ਸਤਿ ਸ਼੍ਰੀ ਅਕਾਲ। ਹਾਜ਼ਰੀ। ਇਨਸਾਨੀਅਤ। ਇਨਸਾਨੀਅਤ ਅੱਜ ਕੱਲ੍ਹ ਕਿੰਨੀ ਕਮਜ਼ੋਰ ਹੈ, ਅੰਦਰੋਂ ਕੁਛ ਹੋਰ ਹੈ, ਬਾਹਰੋਂ ਕੁਛ ਹੋਰ ਹੈ। ਗਲਵੱਕੜੀ ਦੇ ਸ਼ੌਕੀਨਾਂ ਦੇ ਬੋਝੇ ਵਿੱਚ ਛੁਰੀਆਂ, ਗਲਵੱਕੜੀ ਦੇ ਸ਼ੌਕੀਨਾਂ ਦੇ ਬੋਝੇ ਵਿੱਚ ਛੁਰੀਆਂ, ਏਸੇ ਨੂੰ ਤਾਂ ਕਹਿੰਦੇ ਭਾਈ ਕਲਯੁਗ ਦਾ ਦੌਰ ਹੈ, ਏਸੇ ਨੂੰ ਤਾਂ ਕਹਿੰਦੇ ਭਾਈ ਕਲਯੁਗ ਦਾ ਦੌਰ ਹੈ। ਉਸਤਾਦਾਂ ਦੇ ਰਿਸ਼ਤਿਆਂ 'ਚ ਪਨਪ ਦੀ ਬਨਾਵਟ, ਸ਼ਾਗਿਰਦਾਂ ਦਾ ਰਿਸ਼ਤਾ ਵੀ ਹੋ ਗਿਆ ਏ ਸਜਾਵਟ। ਉਸਤਾਦਾਂ ਦੇ ਰਿਸ਼ਤਿਆਂ 'ਚ ਪਨਪ ਦੀ ਬਨਾਵਟ, ਸ਼ਾਗਿਰਦਾਂ ਦਾ ਰਿਸ਼ਤਾ ਵੀ ਹੋ ਗਿਆ ਏ ਸਜਾਵਟ। ਦਿਲ ਵਿੱਚ ਹੀ ਹੈ ਜਦ ਈਰਖਾ ਦੀ ਪਨਾਹ, ਸਿੱਖਣਾ ਖੇਹ ਆ ਤੇ ਸਿਖਾਉਣਾ ਸਵਾਹ। ਖੂਨ ਦਾ ਰੰਗ ਹੁਣ ਲਾਲ ਨਹੀਂ ਚਿੱਟਾ ਆ, ਤਾਂ ਹੀ ਤਾਂ ਦੋਸਤੋ ਹਰ ਰਿਸ਼ਤਾ ਹੀ ਫਿੱਕਾ ਆ। ਦੂਜਿਆਂ ਨੂੰ ਭੰਡਦੇ ਜੋ ਖੁਦ ਦਿਲੋਂ ਚੋਰ ਹੈ, ਏਸੇ ਨੂੰ ਤਾਂ ਕਹਿੰਦੇ ਭਾਈ ਕਲਯੁਗ ਦਾ ਦੌਰ ਹੈ। ਬੇਈਮਾਨੀ ਦੇ ਰਾਹ ਤੇ ਪੈਸੇ ਦੀ ਦੌੜ ਹੈ, ਤੈਨੂੰ ਵੀ ਮੈਨੂੰ ਵੀ ਬਸ ਛਿੱਤਰ ਦੀ ਲੋੜ ਹੈ। ਬੇਈਮਾਨੀ ਦੇ ਰਾਹ ਤੇ ਬਸ ਪੈਸੇ ਦੀ ਦੌੜ ਹੈ, ਤੈਨੂੰ ਵੀ ਮੈਨੂੰ ਵੀ ਛਿੱਤਰ ਦੀ ਲੋੜ ਹੈ। ਚੰਗਾ ਜੇ ਹੋਇਆ ਕੁਛ ਕਿਸਮਤ ਹੈ ਮੇਰੀ, ਮਾੜੇ ਸਮੇਂ ਧੀ ਭੈਣ ਇੱਕ ਕਰਦੇ ਨੇ ਰੱਬ ਦੀ, ਉਲਾਂਭੇ ਦੇਵਣ ਵਿੱਚ ਲਾਉਂਦੇ ਨਾ ਦੇਰੀ। ਸੇਵਕ ਸਮਾਜ ਦੇ ਬਣੇ ਹੋਏ ਜਨਾਬ ਆ, ਏਸੇ ਨੂੰ ਤਾਂ ਕਹਿੰਦੇ ਭਾਈ ਦੰਦਾਂ 'ਚ ਲਹੂ ਪਰ ਸ਼ਰਾਫਤ ਦਾ ਨਕਾਬ ਹੈ। ਕਾਵਾਂ ਦੇ ਦਿਲ ਵਾਲੇ ਸ਼ਕਲਾਂ ਤੋਂ ਮੋਰ ਹੈ, ਏਸੇ ਨੂੰ ਤਾਂ ਕਹਿੰਦੇ ਭਾਈ ਕਲਯੁਗ ਦਾ ਦੌਰ ਹੈ। ਏਸੇ ਨੂੰ ਤਾਂ ਕਹਿੰਦੇ ਭਾਈ ਕਲਯੁਗ ਦਾ ਦੌਰ ਹੈ। ਬਿਜਲੀ ਤੇ ਲੱਗਾ ਸਾਨੂੰ ਸੈਸ ਬੜਾ ਰੜਕੇ, ਬਿਜਲੀ ਤੇ ਲੱਗਾ ਸਾਨੂੰ ਸੈਸ ਬੜਾ ਰੜਕੇ, ਡੀਜ਼ਲ ਪੈਟਰੋਲ ਬੈਠਾ ਆਸਮਾਨੇ ਚੜ੍ਹ ਕੇ। ਹੋਰ ਵੀ ਫਜ਼ੂਲ ਕਈ ਟੈਕਸ ਸਿਰ ਮੜ੍ਹਤੇ, ਦਾਲਾਂ ਦੇ ਰੇਟਾਂ ਨੇ ਤਾਂ ਚੁੱਲ੍ਹੇ ਠੰਡੇ ਕਰਤੇ। ਹਾਕਮਾਂ ਨੂੰ ਮੌਜਾਂ ਅਸੀਂ ਜੇਬਾਂ 'ਚੋਂ ਕਰਾਉਂਦੇ ਹਾਂ, ਬੱਚਿਆਂ ਦੇ ਮੂੰਹੋਂ ਕੱਢ ਇਹਨਾਂ ਮੂੰਹ 'ਚ ਪਾਉਂਦੇ ਹਾਂ। ਹਾਕਮਾਂ ਨੂੰ ਮੌਜਾਂ ਅਸੀਂ ਜੇਬਾਂ 'ਚੋਂ ਕਰਾਉਂਦੇ ਹਾਂ, ਬੱਚਿਆਂ ਦੇ ਮੂੰਹੋਂ ਕੱਢ ਇਹਨਾਂ ਮੂੰਹ 'ਚ ਪਾਉਂਦੇ ਹਾਂ। ਜਿੱਧਰ ਵੀ ਦੇਖੋ ਬਸ ਮਹਿੰਗਾਈ ਦਾ ਸ਼ੋਰ ਹੈ, ਏਸੇ ਨੂੰ ਤਾਂ ਕਹਿੰਦੇ ਭਾਈ ਕਲਯੁਗ ਦਾ ਦੌਰ ਹੈ। ਵੱਖਰੀ ਕਹਾਣੀ ਸਾਡੀ ਸਿਆਸਤ ਦੀ ਪਿੱਚ ਦੀ, ਵੱਖਰੀ ਕਹਾਣੀ ਸਾਡੀ ਸਿਆਸਤ ਦੀ ਪਿੱਚ ਦੀ, ਮਨਮੋਹਨ ਸਿੰਘ ਹਾਰਦਾ ਇੱਥੇ ਫੂਲਨ ਦੇਵੀ ਜਿੱਤਦੀ।
ਕਿਆ ਬਾਤ ਹੈ, ਬਹੁਤ ਖੂਬ, ਬਹੁਤ ਖੂਬ।
ਵੱਖਰੀ ਕਹਾਣੀ ਸਾਡੀ ਸਿਆਸਤ ਦੀ ਪਿੱਚ ਦੀ, ਮਨਮੋਹਨ ਸਿੰਘ ਹਾਰਦਾ ਇੱਥੇ ਫੂਲਨ ਦੇਵੀ ਜਿੱਤਦੀ। 4.5 ਵਰ੍ਹੇ ਜਿਹੜਾ ਖੂਬ ਗਾਲਾਂ ਖਾਂਦਾ ਆ, ਦੇਵਤਿਆਂ ਦੀ ਧਰਤੀ ਤੇ ਉਹੀ ਜਿੱਤ ਜਾਂਦਾ ਆ। ਖੂਹ ਪੈਣ ਲੋਕ ਬਸ ਇੱਕੋ ਰਾਗ ਗਾਉਣਾ ਆ, ਮੈਂ ਚੰਗਾ ਤੂੰ ਮਾੜਾ, ਇਹੋ ਰੰਡੀ ਰੋਣਾ। ਉਹੀ ਸਿਆਣਾ ਜਿਹਦੇ ਵੀਸਿਆਂ 'ਚ ਜ਼ੋਰ ਹੈ, ਏਸੇ ਨੂੰ ਤਾਂ ਕਹਿੰਦੇ ਭਾਈ ਕਲਯੁਗ ਦਾ ਦੌਰ ਹੈ।
ਛੱਡ ਪਰਾਂ ਹੈਪੀ, ਕਿਉਂ ਜਾਂਦਾ ਆ ਰੋਈ। ਤੇਰੇ ਇੱਥੇ ਚੋਜੇ, ਤੇਰੇ ਇਹ ਚੋਜੇ ਇੱਥੇ ਸੁਣਦਾ ਨਾ ਕੋਈ। ਪੱਥਰ ਦਿਆਂ ਦਿਲਾਂ ਤੋਂ ਕੀ ਰੱਖੇਂ ਤੂੰ ਆਸ, ਸੀਨੇ ਤੇ ਲਿਖਿਆ ਜਿਨ੍ਹਾਂ ਰਾਖਸ਼ ਨਿਵਾਸ। ਧਰਮਾਂ ਦੇ ਰੱਸੇ ਦਾ ਗਲ ਸਾਡੇ ਫਾਹਾ ਏ, ਬਸ ਏਸੇ ਦਾ ਸਿਆਸਤ ਲੈਂਦੀ ਸਾਥੋਂ ਲਾਹਾ ਏ। ਜਾਤਾਂ 'ਚ ਉਲਝਿਆਂ ਨੂੰ ਮਹਿੰਗਾਈ ਰਹੀ ਲੋਚਿਆ, ਵਤਨ ਦੇ ਕਿਰਤੀਆਂ ਦੀ ਬਸ ਰੋਟੀ ਤੱਕ ਸੋਚ ਆ। ਨਾ ਗਲੀ ਨਾਲੀ ਬਿਨਾਂ ਸਾਡਾ ਮਸਲਾ ਕੋਈ ਹੋਰ ਹੈ, ਏਸੇ ਨੂੰ ਤਾਂ ਕਹਿੰਦੇ ਭਾਈ ਕਲਯੁਗ ਦਾ ਦੌਰ ਹੈ, ਏਸੇ ਨੂੰ ਤਾਂ ਕਹਿੰਦੇ ਭਾਈ ਕਲਯੁਗ ਦਾ ਦੌਰ ਹੈ।